ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਫੇਰ ਤੋਂ ਤੁਹਾਡਾ Horse Lover Khanna ਚੈਨਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਦੋਸਤੋ, ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਡੇ ਵਿਊਅਰਸ ਸਾਡਾ ਚੈਨਲ ਦੇਖਦੇ ਨੇ ਤੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਪਹਿਲੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਤੇ ਐਂ ਬਸ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਪਿਆਰ ਦਿੰਦੇ ਰਹੋ ਤਾਂ ਕਿ ਸਾਡੀਆਂ ਹੋਰ ਵੀ ਇਨਫੋਰਮੇਟਿਵ ਤੇ ਇੰਟਰਸਟਿੰਗ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਤੇ ਜੇਕਰ ਗੱਲ ਕਰੀਏ ਅੱਜ ਦੇ ਵਲੌਗ ਦੀ, ਅੱਜ ਦੇ ਵਲੌਗ ਦੇ ਵਿੱਚ ਆਪਾਂ ਘੋੜੀਆਂ ਬਾਹਰ ਲੈ ਕੇ ਚੱਲਾਂਗੇ Riding ਲਈ ਤੇ ਤੁਹਾਨੂੰ Riding ਦੀਆਂ ਵੀਡੀਓ ਦਿਖਾਵਾਂਗੇ। ਤੇ ਅਸੀਂ ਬਹੁਤ ਟਾਈਮ, ਬਹੁਤ ਦਿਨ ਹੋ ਗਏ ਸੀਗੇ ਅਸੀਂ ਘੋੜੀਆਂ ਬਾਹਰ ਲੈ ਕੇ ਨਹੀਂ ਗਏ ਸੀਗੇ, ਤੇ ਅੱਜ ਦੋ ਘੋੜੀਆਂ ਲੈ ਕੇ ਜਾਵਾਂਗੇ, ਇੱਕ ਤੇ ਵੀਰਾ ਜਾਣਗੇ, ਇੱਕ ਤੇ ਮੈਂ ਜਾਊਂਗਾ। ਤੇ ਤੁਹਾਨੂੰ ਦਿਖਾਉਂਦੇ ਆ ਵੀ ਘੋੜੀਆਂ ਦਾ ਬਿਹੇਵੀਅਰ ਕਿਵੇਂ ਰਹਿੰਦਾ ਹੈ ਅੱਜ ਦਾ, ਤੇ ਦਿਖਾਵਾਂਗੇ ਤੁਹਾਨੂੰ ਅੱਜ ਸਾਰੀ ਵੀਡੀਓ ਵਿੱਚ। ਲੋ ਜੀ ਦੋਸਤੋ, ਘੋੜੀਆਂ ਆਪਾਂ ਕੱਸ ਲਈਆਂ ਤੇ ਹੁਣ ਆਪਾਂ ਚੱਲਦੇ ਆਂ Riding ਤੇ। ਹਾਂਜੀ ਵੀਰੇ, ਚੱਲੀਏ ਫਿਰ?
ਹਾਂ ਚਲੋ। ਅੱਛਾ
ਲਾਈਵ 'ਚ ਹੀ ਬਣਾਈ ਹਨਾ, ਮੈਂ ਇੱਥੇ ਬੈਠੂੰਗਾ ਹੁਣ।
ਬਸ
ਬਸ ਬਸ ਚੱਲੀਏ ਫਿਰ। ਬਸ
ਮੈਨੂੰ ਘੋੜੀ
ਬਸ
ਆ ਰੱਸਾ ਤੇਰਾ ਲਮਕਦਾ, ਮੈਂ ਤੈਨੂੰ ਉਹਦੀ ਗੱਲ ਕਰਦਾ, ਗਲੇ ਵਾਲਾ ਰੱਸਾ।
ਇਹਨੂੰ ਮੈਂ ਸੈੱਟ ਕਰਦਾ ਰੱਸੇ ਨੂੰ, ਕਦਾ ਰੱਸਾ ਸੈੱਟ ਕਰ ਲਈਏ।
हाँ इस इस वो तो मैंने आपको बोल ही दिया।
ਠੀਕ ਆ ਨਾ ਹੁਣ
नहीं नहीं वो चलो सही है।
ਰੱਸਾ? ਠੀਕ ਆ ਹੁਣ।
फिर जहाँ आप ऐसे करना, फिर कल को अपना टाइम बना लेते हैं।
ਬਸ
हाँ मैं आपको फ़ोन कर दूंगा,
ਬਸ
कोई बात नहीं, कोई बात नहीं, कर लेंगे। ठीक है जी।
ਬਸ ਚੱਲ ਬਾ ਮੂਰੇ ਰੱਖੀ, ਮੈਂ ਕਰ ਲਿਆ ਸੈੱਟ ਹੈ।
ਆ ਰੱਸਾ ਨਾ ਜ਼ਿਆਦਾ ਲਮਕਦਾ ਸੀਗਾ ਥੱਲੇ। ਬਸ ਠੀਕ ਹੈ।
ਬਸ
ਹੈ
ਸਿੱਧੀ ਹੋ ਜਾ, ਏ ਸਿੱਧੀ ਹੋ।
ਬਸ ਭੱਜਦੀਆਂ ਨੇ ਅੱਜ, ਅੱਜ ਬਹੁਤ ਟਾਈਮ ਬਾਅਦ ਕੱਢੀਆਂ ਨੇ ਨਾ, ਖਿੱਚ ਕੇ ਰੱਖਣੀਆਂ ਪੈ ਰਹੀਆਂ ਨੇ। ਬਸ ਅੱਜ ਗੇੜਾ ਛੋਟਾ ਹੀ ਕਢਾਵਾਂਗੇ, ਬਹੁਤ ਟਾਈਮ ਬਾਅਦ ਕੱਢੀਆਂ ਨੇ ਅੱਜ, ਥੋੜਾ ਜਿਹਾ ਪਤਾ ਲੱਗ ਜੂਗਾ ਘੋੜੀਆਂ ਨੂੰ। ਬਸ ਪੁੱਤ ਹੌਲੀ, ਬਸ ਸ਼ਾਬਾਸ਼, ਚੱਲ। ਆਂਦਾ ਨਜ਼ਾਰਾ ਫੁੱਲ। ਚੱਲ
ਹਾਂ ਬਾਈ,
ਸਿੱਧੀ ਹੋ ਜਾ ਸਿੱਧੀ। ਵੀਰਾ ਪਿੱਛੇ ਰਹਿ ਗਏ, ਇਕੱਠੇ ਹੀ ਚੱਲਦੇ ਆ।
ਆ ਦੇਖ ਹੁਣ ਦੇਖ ਇੱਧਰ ਜਦੋਂ ਕੰਨ ਜੋੜੂਗੀ।
ਆਜੋ ਆਜੋ, ਵੀਡੀਓ ਚੱਲਦੀ ਆ।
ਅੱਛਾ, ਜਦੋਂ ਨਾ ਕੰਨ ਜੋੜੂਗੀ ਫਿਰ ਪੂਰਾ ਮਾਰਿਆ ਕਰ ਕਲਿੱਪ ਇਹਦੇ ਤੇ।
ਚਲੋ ਚੱਲ ਚੱਲ ਅੱਗੇ,
ਚੱਲ ਭੈਣ ਜਿਹਦੀ ਧੌਣ ਮੂਹਰੇ ਦਾ ਮੇਰਾ ਮੂੰਹ ਹੀ ਨਹੀਂ ਦਿਖਦਾ ਹੈਗਾ।
ਸਿੱਧੀ ਹੋ ਜਾ ਸਿੱਧੀ। ਮੈਂ ਕਿਹਾ ਅੱਜ ਤਾਂ ਬਹੁਤ ਟਾਈਮ ਬਾਅਦ ਕੱਢੀ ਆ, ਫੇਰ ਵੀ ਠੀਕ ਆ, ਭੱਜਣ ਦੀ ਕੋਸ਼ਿਸ਼ ਤਾਂ ਕਰਦੀ ਆ। ਚੱਲ ਪੁੱਤ ਚੱਲ ਚੱਲ ਚੱਲ, ਵੈਰੀ ਗੁੱਡ, ਵਾਹ ਵੀ ਵਾਹ, ਚੱਲ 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 ਚੱਲ, ਸ਼ਾਬਾਸ਼।
ਬਸ ਰੁਕ ਜਾ। ਉਹ ਦੇਖ ਆਂਦੀ ਆ, ਆਂਦੀ ਆ ਵੇ ਖਿੱਚਦੀ ਉਹ। ਚਲੋ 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 ਚਲੋ, ਆ ਜਾਂਦੀ ਆ ਨਾ ਹੁਣ ਚਾਲ ਚ।
ਹੈਂ ਹਾਂ,
ਹਟ ਚਾਲ ਚ, ਵੈਰੀ ਗੁੱਡ।
ਇੱਥੇ ਵੀ ਨਾ ਕਾਠੀ ਪਾ ਕੇ ਬੈਠਾਂਗੇ, ਇਹ ਕਾਠੀ ਪਾ ਕੇ ਲੋਟ ਰਹੂਗੀ।
ਹਾਂ, ਕਿੱਧਰ ਨੂੰ ਚੱਲੀਏ ਵੀਰੇ?
ਐ ਨਹੀਂ ਚੱਲੀਏ।
ਹਾਂ, ਉੱਪਰ ਦੀ ਵਾਪਸ। ਚਲੋ ਵਾਪਸ। ਅੱਜ ਬਸ ਇੰਨਾ ਕੀ ਛੋਟਾ ਹੀ ਗੇੜਾ ਕਢਾਵਾਂਗੇ, ਕਿਉਂਕਿ ਅੱਜ ਬਹੁਤ ਟਾਈਮ ਬਾਅਦ ਕੱਢੀਆਂ ਨੇ। ਅੱਜ ਥੋੜਾ ਹੀ ਗੇੜਾ ਕਢਾਵਾਂਗੇ, ਫਿਰ ਅੱਗੇ ਨੂੰ ਲੰਬੀ ਲੈ ਕੇ ਜਾਇਆ ਕਰਾਂਗੇ ਘੋੜੀਆਂ ਆਪਾਂ। ਇੰਨਾ ਕੁ ਗੇੜਾ ਬਹੁਤ ਆ ਨਾ ਅੱਜ ਦਾ, ਅੱਜ ਕਿਉਂਕਿ ਬਹੁਤ ਟਾਈਮ ਬਾਅਦ ਕੱਢੀਆਂ ਨੇ।
ਹਾਂ ਬਹੁਤ, ਮੈਂ ਤਾਂ ਹੀ ਕਹਿਣਾ ਵੀ ਚੱਲ ਨਾਲੇ ਜਾਨਵਰ ਦਾ ਪਤਾ ਲੱਗ ਜਾਂਦਾ।
ਹਾਂ
ਬਸ ਆਹੀ ਚਾਲ ਚੱਲਦੇ ਆ ਹੁਣ ਆਪਾਂ, ਥੋੜ੍ਹਾ ਜਿਹਾ ਨਾਲੇ ਸਾਹ ਆ ਜਾਊਗਾ।
ਹਾਂ, ਆਰਾਮ ਨਾਲ। ਹਾਂ ਹਾਂ
ਹਾਂ ਹਾਂ, ਮੈਂ ਉਹੀ ਕਹਿਣਾ ਵੀ ਆਪਾਂ ਹੁਣ ਹੌਲੀ ਹੌਲੀ ਚੱਲਿਆ ਕਰਾਂਗੇ ਰੋਜ਼।
ਹਾਂ, ਰੋਜ਼ ਦਾ ਬਣਾਉਂਦੇ ਆ।
ਸਵੇਰੇ ਮਾਰਨਿੰਗ ਟਾਈਮ ਦਾ ਰੱਖ ਲਓ,
ਹਾਂ, ਮਾਰਨਿੰਗ ਟਾਈਮ ਦਾ ਜਦ ਟਾਈਮ ਲੱਗਿਆ ਮਾਰਨਿੰਗ, ਜਦ ਟਾਈਮ ਲੱਗਿਆ ਸ਼ਾਮ ਨੂੰ, ਮਤਲਬ ਕੱਢ ਲਿਆ ਕਰਾਂਗੇ ਥੋੜਾ ਜਿਹਾ।
ਸਵੇਰੇ ਨਾਲੇ ਸ਼ਾਮ ਨੂੰ ਵੀ ਠੰਡ ਜਿਹੇ ਦੇ ਵਿੱਚ ਜਿਵੇਂ ਸਵੇਰੇ ਸਵੇਰੇ,
ਇਹ ਆ ਚੱਲ ਜਾਨਵਰ ਚੱਲਦਾ ਰਹਿੰਦਾ, ਪਤਾ ਲੱਗਦਾ ਰਹਿੰਦਾ ਜਾਨਵਰ ਨੂੰ।
ਹਾਂ, ਔਰ ਨਾਲੇ ਵਧੀਆ ਬਣ ਜਾਂਦਾ।
ਹਾਂ
ਕੱਲ੍ਹ ਨੂੰ ਆਪਾਂ ਫਿਰ ਦੂਸਰੀ ਦੇਖ ਲਾਂਗੇ ਨੀਲੀ, ਇਹ ਤੋਂ ਪਰਾਂ ਰੱਖੀ।
ਹਾਂ, ਨਾਲੇ ਜਿਵੇਂ ਡਰਦੀਆਂ ਡੁਰਦੀਆਂ ਨੇ ਘੋੜੀਆਂ ਮੋਟਰਸਾਈਕਲ ਸਕੂਟਰਾਂ ਤੋਂ, ਥੋੜਾ ਪਤਾ ਲੱਗ ਜਾਂਦਾ ਜਾਨਵਰ ਨੂੰ।
ਹਾਂ, ਹੁਣ ਆਇਆ ਨਵੇਂ ਜਾਨਵਰ ਕਰਕੇ ਥੋੜ੍ਹਾ ਜਿਹਾ ਡਰ ਲੱਗਦਾ।
ਹਾਂ,
ਹੁਣ ਆਇਆ ਸ਼ਹਿਰ ਦੇ ਵਿੱਚ ਤਾਂ ਇਹ ਪਤਾ ਲੱਗ ਗਿਆ ਵੀ ਹੁਣ ਇਹ ਡਰਦੀਆਂ ਨਹੀਂ ਹੈਗੀਆਂ।
ਜਿਵੇਂ ਇਹ ਆ, ਚੱਲ ਲਾਲ ਨੂੰ ਤਾਂ ਆਪਾਂ ਲੈ ਕੇ ਆਈ ਗਏ ਪਹਿਲਾਂ, ਇਹਦਾ ਪਹਿਲੀ ਵਾਰ ਕੱਢੀ ਅੱਜ, ਇਹਦਾ ਪਤਾ ਲੱਗ ਗਿਆ ਅੱਜ ਆਪਾਂ ਨੂੰ।
ਹਾਂ ਸਹੀ ਗੱਲ ਆ, ਹੁਣ ਇਹਦਾ ਕੋਈ ਡਰ ਨਹੀਂ ਹੈਗਾ ਆਪਾਂ ਨੂੰ ਡੱਬੀ ਦਾ ਵੀ।
ਹਾਂ, ਹੁਣ ਚੱਲ ਇਹਦਾ ਇਹ ਆ ਵੀ ਮਾੜਾ ਮੋਟਾ ਪਤਾ ਤਾਂ ਲੱਗ ਗਿਆ ਵੀ ਕਿਵੇਂ ਆ ਕਿਵੇਂ ਨਹੀਂ।
ਹਾਂ, ਹੁਣ ਜਦ ਮਰਜ਼ੀ ਇਹਨੂੰ ਲੈ ਕੇ ਜਾ ਸਕਦੇ ਹਾਂ ਆਪਾਂ।
ਹਾਂ,
ਠੀਕ ਹੈ ਜੀ।
ਤੇ ਦੋਸਤੋ ਤੁਸੀਂ ਵੀ ਜਰੂਰ ਆਪਣੇ ਘੋੜੇ ਲੈ ਕੇ ਜਾਇਆ ਕਰੋ Riding ਤੇ, ਕਿਉਂਕਿ ਇਹਨਾਂ ਨੂੰ ਐਕਸਰਸਾਈਜ਼ ਬਹੁਤ ਜ਼ਰੂਰੀ ਆ।
ਹਾਂ,
ਸਾਡਾ ਤਾਂ ਚਲੋ ਫਿਲਹਾਲ ਕਦੇ ਟਾਈਮ ਲੱਗਦਾ ਕਦੇ ਨਹੀਂ ਲੱਗਦਾ।
ਆਹ ਘੋੜੀ ਦਾ ਦਿਲ ਬਹੁਤ ਆ ਹਨਾ, ਇਹ ਡਰਦੀ ਡੁਰਦੀ ਨਹੀਂ ਹੈਗੀ, ਚਾਹੇ ਜਿਹੜਾ ਕੋਈ ਮਰਜ਼ੀ ਮੂਹਰੇ ਆ ਜਾਵੇ ਹਨਾ।
ਹਾਂ, ਸਹੀ ਗੱਲ ਆ। ਇਹ ਨਹੀਂ ਡਰਦੀ, ਇਹ ਤਾਂ ਰੁਕਦੀ ਵੀ ਨਹੀਂ ਛੇਤੀ ਛੇਤੀ ਜੇ ਕੋਈ ਗੱਡੀ ਸਕੂਟਰ ਮੂਹਰੇ ਆ ਜਾਵੇ।
ਹਾਂ ਸਹੀ ਗੱਲ ਆ, ਇਹ ਤਾਂ ਜੇ ਲੰਬੀ ਰੇਸ ਹੋਵੇ ਕੋਈ ਆਰਾਮ ਨਾਲ ਉੱਥੇ ਭੱਜੀ ਜਾਊਗੀ।
ਹਾਂ ਹਾਂ, ਸਹੀ ਗੱਲ ਆ।
ਥੱਕਣਾ ਤਾਂ ਇਹਦੇ ਮਨ 'ਚ ਹੈ ਹੀ ਨਹੀਂ, ਜਿਉਂ ਜਿਉਂ ਇਹ ਵੱਧਦੀ ਹੈ, ਜਿੰਨਾ ਜਿੰਨਾ ਲੰਬਾ ਜਾਂਦੀ ਉਹਨਾਂ ਉਹਨਾਂ ਗਰਮ ਹੁੰਦੀ ਹੈ ਇਹ।
ਨਾ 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 ਜੀ। ਹਾਂ, ਨਿਕਲ ਜਾਂਦਾ ਟਰਾਲੀ ਨੂੰ, ਬਸ ਟਰਾਲੀ ਨਿਕਲ ਜਾਵੇ, ਟਰਾਲੀ ਨਿਕਲ ਜਾਵੇ। ਏ ਖੜ ਨਾ ਪੁੱਤ,
ਐ ਕਮਲੀ,
ਚੱਲ।
ਇਹਨੂੰ ਦੇਖੀ, ਇਹ ਲੱਤ ਨਾ ਮਾਰ ਦੇਵੇ ਘੋੜੀ।
ਆ ਮੈਂ ਅੱਗੇ ਹੀ ਕਰਦਾ ਇਹਨੂੰ ਫਰਕ ਨਾਲ ਹੀ। ਇਹ ਆਣਾ ਥੋੜਾ ਜਿਹਾ ਆਪਾਂ ਲੇਟ ਵੀ ਹੋ ਗਏ, ਉਹਦੇ ਕਰਕੇ ਵੀ ਥੋੜਾ ਜਿਹਾ ਉਹ ਆ।
ਹੂੰ ਜਾਂ ਤਾਂ ਐ ਹੋਵੇ ਨਾ ਮਗਰ ਕੋਈ ਸਾਂਭਣ ਵਾਲਾ ਹੋਵੇ, ਵੀ ਮਗਰੋਂ ਜਾਨਵਰਾਂ ਨੂੰ ਬੰਨ੍ਹ ਦੇਵੇ ਬਾਕੀਆਂ ਨੂੰ, ਹਨਾ, ਫੇਰ ਕੋਈ ਚੱਕਰ ਨਹੀਂਗਾ।
ਹਾਂ ਹਾਂ ਸਹੀ ਗੱਲ।
ਹੁਣ ਜਿਵੇਂ ਦਾਣਾ ਪਾਉਣਾ ਘੋੜੀਆਂ ਨੂੰ।
ਤੁਹਾਨੂੰ ਵੀ ਝੂਟੀ ਦਿੰਦੇ ਆ ਇਹਦੀ ਅੱਗੇ, ਤੁਹਾਨੂੰ ਵੀ ਬਿਠਾਵਾਂਗੇ, ਤੈਨੂੰ ਵੀ ਬਿਠਾਉਂਦੇ ਆ। ਕੋਈ ਨਹੀਂ ਕੋਈ ਨਹੀਂ, ਥੋੜਾ ਖਿੱਚ ਲਈਏ, ਚੱਲੀਏ ਹੁਣ ਘਰ ਨੂੰ।
ਚਲੋ
ਚਲੋ ਚਲੋ ਫਿਰ
ਚਲੋ ਹੁਣ ਹੌਲੀ ਹੌਲੀ ਚੱਲੀਏ।
ਹੋਰ ਹੌਲੀ ਹੌਲੀ ਲੈ ਕੇ ਚੱਲਦੇ ਆ ਘਰ। ਚੱਲ ਪੁੱਤ, ਫੋਟੋ ਸ਼ੂਟ ਹੋ ਗਿਆ ਆਪਣਾ, ਚਲੋ ਹੁਣ ਚੱਲੀਏ ਘਰ ਨੂੰ। ਚਾਲ ਤਾਂ ਇਹਦੀ ਬਹੁਤ ਵਧੀਆ ਅਬਲਕ ਦੀ।
ਹਾਂ, ਚਾਲ ਤਾਂ ਘੈਂਟ ਆ। ਡਰਦੀ ਨੀ ਗੀ ਆਹ ਵਾਲੀ,
ਹਾਂ ਹਾਂ
ਜਿਵੇਂ ਜਾਨਵਰ ਡਰ ਜਾਂਦਾ ਹਨਾ, ਉਵੇਂ ਗੱਡੀ ਦੇ ਉੱਪਰ ਚੜ੍ਹਦੀ ਜਾਂਦੀ ਆ ਇਹ।
ਹਾਂ, ਇਹ ਨਹੀਂ ਡਰਦੀ, ਇਹ ਤਾਂ ਜਿਹੜਾ ਮਰਜ਼ੀ ਆ ਜਾਵੇ ਮੂਹਰੇ, ਇਹ ਨਹੀਂ ਰੁਕਦੀ।
ਨਾ ਇਹਦਾ ਜੇ ਗੱਡੀ ਵੀ ਹੋਵੇ, ਗੱਡੀ ਨੂੰ ਵੀ ਸਿੱਧੀ ਹਟ।
ਇਹਨੂੰ ਡਰ ਪੈ ਹੈ ਹੀ ਨਹੀਂ ਕਿਸੇ ਦਾ। ਇਹ ਲੱਤ ਮਾਰਦੀ ਆ।
ਬਹੁਤ ਸ਼ੈਤਾਨ ਘੋੜੀ ਆ ਇਹ।
ਹਾਂ ਆ ਹੁਣ ਲੱਤ ਮਾਰਨ ਲੱਗੀ ਸੀਗੀ। ਚੱਲ ਪੁੱਤ ਬਸ, ਦੇਖ ਕੇ ਮੋੜ ਤੇ ਕੋਈ ਆਇਆ ਤਾਂ। ਹੌਲੀ ਹੌਲੀ ਚੱਲ ਪੁੱਤ, ਚੱਲ ਪੁੱਤ, ਚੱਲ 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 ਚੱਲ, ਬਸ ਸਿੱਧੀ ਹੋ ਜਾ ਸਿੱਧੀ, ਕੋਈ ਨਾ ਲੱਤ ਮਾਰਦੀ ਕਿਸੇ ਦੇ। ਚੱਲ
ਹਟ ਘੋੜੀ, ਲੱਤ, ਇਹ ਲੱਤ ਮਾਰੂਗੀ ਸਾਲੀ।
ਇਹਦਾ ਮੈਨੂੰ ਇਹ ਡਰ ਲੱਗਦਾ ਕਿਤੇ ਲੱਤ ਨਾ ਮਾਰ ਦੇਵੇ ਇਹਦੇ। ਜੇ ਕੋਈ ਨੇੜੇ ਲੱਗਦਾ ਹੁੰਦਾ ਨਾ ਘੋੜੀ ਦੇ, ਮਾੜਾ ਜਿਹਾ ਕਹਿ ਦਿਆ ਕਰੋ ਵੀ ਸਾਈਡ ਤੇ, ਕਈ ਵਾਰ ਜਾਨਵਰ ਦਾ ਪਤਾ ਨਹੀਂ ਹੁੰਦਾ, ਲੱਤ ਲੁੱਤ ਮਾਰ ਦਿੰਦਾ ਹਨਾ। ਮੋਟਰਸਾਈਕਲ ਸਕੂਟਰ ਵਾਲਾ ਕਹਿ ਦਿਆ ਕਰੋ ਉਹਨੂੰ। ਮੈਂ ਕਿਹਾ ਵੱਡੀਆਂ ਵੱਡੀਆਂ ਗੱਡੀਆਂ ਵੀ ਨਹੀਂ ਸਵਾਦ ਦਿੰਦੀਆਂ ਜਿੰਨਾ ਇਹ ਸਵਾਦ ਦੇ ਰਹੀ ਆ। ਇਹਨੇ ਤੇਰੇ ਤੇ ਚੜ ਜਾਣਾ, ਕੋਲ ਨਾ ਕਰੀ ਚੱਲ ਇਹਨੂੰ, ਇਹਨੇ ਰੁਕਣਾ ਵੀ ਨਹੀਂ, ਕੋਲ ਨਾ ਕਰੀ ਚੱਲ ਇਹਨੂੰ। ਸਕੂਟਰੀ ਪਰੀ ਰੱਖੇ ਤੋਂ ਆ ਜਾਂਦੇ ਵੀਰੇ ਨੂੰ ਵੀ, ਵੀਰਾ ਪਿੱਛੇ ਰਹਿ ਗਏ ਮਾੜਾ ਜਿਹਾ, ਰੋਕ ਲਓ ਥੋੜਾ ਜਿਹਾ।
ਬੰਦੇ ਦੇ ਹਮਲਾ ਕਰਤਾ, ਬੰਦੇ ਦੇ ਹਮਲਾ ਆਇਆ, ਉਹ ਬੰਦੇ ਦੇ ਹਮਲਾ ਕਰਤਾ ਉਧਰ ਦੇ ਘੋੜੀ ਨੇ ਉਹਦੇ।
ਘੋੜੀ ਰੋਕਣ ਵਾਲੀ ਥੋੜਾ ਇਹ,
ਬਸ
ਪੰਗਾ ਵੀ ਤੂੰ ਹੀ ਲਿਆ। ਦੇਖ ਹੁਣ ਬਹੁਤ ਹਟ ਨਾ, ਤੂੰ ਕਹਿ ਕਹਿ ਛੱਡ ਦੇ, ਐ ਕਹਿ ਛੱਡ ਦੇ।
ਮੈਨੂੰ ਐਂ ਲੱਗਦਾ ਸੀ, ਮੈਂ ਕਿਹਾ ਕਿਤੇ ਅੱਜ ਬਹੁਤ ਟਾਈਮ ਬਾਅਦ ਘੋੜੀਆਂ ਕੱਢੀ ਨੇ, ਕਿਤੇ ਡਰਨ ਨਾ।
ਹਾਂ ਨਹੀਂ, ਡਰਦੀ ਡੁਰਦੀ ਤਾਂ ਨਹੀਂ ਹੈਗੀ ਇਹ, ਪੰਗਾ ਲੈਂਦਾ ਸੀ।
ਹਾਂ
ਮੈਂ ਖੜ ਜਾ ਫਿਰ ਤੇਰੇ ਉੱਪਰ ਹੀ ਚੜਾਉਣਾ। ਜੇ ਹੁੰਦੀ ਇਹਨੇ ਤਾਂ ਊਂ ਮਾਰਨੀ ਸੀ ਤੇ ਉੱਪਰ, ਇੰਨਾ ਟਾਈਮ ਥੋੜਾ ਲਾਉਣਾ ਸੀ ਇਹਨੇ।
ਹਾਂ, ਇਹਨੇ ਤਾਂ ਰੁਕਣਾ ਹੀ ਨਹੀਂ ਸੀਗਾ। ਚੱਲ ਵੀ ਚੱਲ ਚੱਲ,
ਪਰ ਤਾਂ ਨਹੀਂ ਗਿਆ।
ਹਾਂ ਮਾਰਦੀ ਆ ਫਰਾਟੇ। ਇੰਜਣ ਭਖਿਆ ਪਿਆ ਪੂਰਾ ਇਹਦਾ, ਅੱਠ ਸਿਲੰਡਰ, ਅੱਠ ਸਿਲੰਡਰ।
ਠੀਕ ਆ,
ਚੱਲ ਆਇਓ। ਲੋ ਜੀ, ਫਾਈਨਲੀ ਆਪਾਂ ਘਰੇ ਪਹੁੰਚ ਗਏ ਤੇ ਹੁਣ ਥੋੜਾ ਜਿਹਾ ਘੋੜੀਆਂ ਨੂੰ ਕੂਲ ਡਾਊਨ ਕਰਾਂਗੇ ਤੇ ਲੇਟਾ ਮਰਾਵਾਂਗੇ, ਹਨਾ। ਬਸ ਠੰਡੀ ਕਰ ਲਈਏ ਘੋੜੀ ਹੁਣ ਮਾੜਾ ਜਿਹਾ ਤੋਰ ਕੇ।
ਬੈਠਣਾ ਓਏ।
ਸ਼ਾਬਾਸ਼, ਚਲਾ।
ਆਹ ਹਾ ਹਾ, ਆਵਾਜ਼ ਆਉਣੀ ਚਾਹੀਦੀ ਹੈ ਵਿੱਚ। ਇਹ ਆਵਾਜ਼ ਨਾ ਕੀਲ ਦਿੰਦੀ ਹੈ, ਤਾਂ ਹੀ ਤਾਂ ਹੋਰ ਕੰਮ ਕਰਨ ਨੂੰ ਜੀ ਨਹੀਂ ਕਰਦਾ ਕੋਈ।
ਹਾਂ, ਸਹੀ ਗੱਲ ਆ।
ਬੰਦਾ ਕਹਿ ਦਿੰਦਾ ਵੀ ਹਾਂ ਵੀ ਇਹਦੇ ਵਿੱਚੋਂ ਕੀ ਹੈ ਕੀ ਹੈ, ਬਸ ਇਹ ਨਸ਼ਾ,
ਇੱਕ ਇਹਦੇ ਹਿਣਕਣ ਦੀ ਆਵਾਜ਼, ਇੱਕ ਪੈਰਾਂ ਦੀ ਆਵਾਜ਼ ਜਿਹਦੇ ਕੰਨਾਂ 'ਚ ਪੈ ਗਈ।
ਇਹ ਨਸ਼ਾ। ਚੱਲ
ਮਾੜਾ ਜਿਹਾ ਗੇੜਾ ਕਢਾ ਲਈਏ ਨਾ ਗਲੀ 'ਚ ਘੋੜੀ ਤਾਂ ਠੰਡੀ ਕਰ ਲਈਏ ਤੇ ਫਿਰ ਲੇਟਾ ਮਰਾਨੇ ਆ।
ਹਾਂ,
ਕਾਠੀ ਤਾਰ ਲਈਏ।
ਕਾਠੀ ਨਾ ਢਿੱਲੀਆਂ ਕਰ ਲਾ
ਹਾਂ, ਕਾਠੀ ਢਿੱਲੀ ਕਰਕੇ ਫਿਰ ਇਹਨੂੰ ਮਾੜਾ ਜਿਹਾ ਗੇੜਾ ਦਿੰਨੇ ਆ, ਮਾੜੀ ਨਾਰਮਲ ਟੈਂਪਰੇਚਰ ਤੇ ਆ ਜਾਣਗੀਆਂ ਹੁਣ ਤਾਂ।
ਥੋੜਾ ਥੋੜਾ ਨਾ, ਲੇਟਾ ਮਰਾ ਦਾਂਗੇ ਇੱਕ ਇੱਕ ਨਾਲੇ, ਹਨਾ।
ਹਾਂ ਜੀ, ਹਾਂਜੀ, ਲੇਟਾ ਦਾ ਮਰਾ
ਆ ਜਾ ਪੁੱਤ ਇੱਧਰ, ਪਰੇ ਰੱਖ।
ਨਾ ਪੁੱਤ, ਖੜ ਜਾ, ਢਿੱਲੀਆਂ ਕਰ ਦਈਏ ਕਾਠੀ ਨੂੰ।
ਤੇ ਹੁਣ ਮਾੜਾ ਜਿਹਾ ਇਹਨੂੰ ਤੋਰਦੇ ਆ ਘੋੜੀਆਂ ਨੂੰ, ਬੋਡੀ ਟੈਂਪਰੇਚਰ ਆ ਜਿਹੜਾ ਥੋੜਾ ਨਾਰਮਲ ਹੋ ਜਾਊਗਾ ਇਹਨਾਂ ਦਾ। ਚੱਲ ਚਲਾ ਪੁੱਤ, ਆ ਜਾ। ਲੋ ਜੀ, ਆਪਾਂ ਰਾਈਡਰ ਚੇਂਜ ਕਰਤਾ। ਹਾਂ ਵੀ ਦੇ ਫਿਰ ਗੇੜਾ ਘੋੜੀ ਤੇ। ਇਹ ਨਵਾਂ ਰਾਈਡਰ ਆਇਆ ਆਪਣੇ ਕੋਲ, ਅੱਜ ਇਹਨੂੰ ਝੂਟਾ ਦੇਣਾ ਘੋੜੀ ਦਾ। ਚਲਾ ਆ ਜਾ ਪੁੱਤ, ਕੋਈ ਨੀ। ਹਾਂ ਵੀ ਕਿਵੇਂ ਲੱਗਦਾ? ਘੈਂਟ ਤਾਂ ਪੂਰੇ ਘੈਂਟ ਸਵਾਰੀ ਆ। ਕੀ ਗੱਡੀਆਂ ਮਰਸਡੀਆਂ ਆਡੀਆਂ ਸਾਰੀਆਂ ਫੇਲ ਨੇ ਇਹਦੇ ਮੂਹਰੇ। ਆਂਦਾ ਨਜ਼ਾਰਾ। ਚੱਲ ਪੁੱਤ ਬਸ। ਤੇ ਇੱਕ ਗੱਲ ਹੋਰ ਵੀਰੇ, ਜਦ ਆਪਾਂ ਘੋੜੀ ਰਾਈਡ ਕਰਕੇ ਆਣੀ ਆ, ਕਿਉਂਕਿ ਘੋੜੀ ਦਾ ਟੈਂਪਰੇਚਰ ਹਾਈ ਹੁੰਦਾ ਆ, ਬੋਡੀ ਟੈਂਪਰੇਚਰ, ਤਾਂ ਇੱਕੋ ਦਮ ਆਪਾਂ ਕਾਠੀ ਨਹੀਂ ਤਾਰਨੀ।
ਹਟ ਜਾ।
ਕਾਠੀ ਆਪਾਂ ਆਰਾਮ ਨਾਲ ਤਾਰਨੀ ਆ ਥੋੜੀ ਜਿਹੀ, ਜਿਵੇਂ ਆਪਾਂ ਮਸਾਜ ਨਹੀਂ ਕਰਦੇ ਹੁੰਦੇ ਘੋੜੀ ਤੇ। ਤੁਹਾਨੂੰ ਮੈਂ ਦੱਸਦਾ, ਘੋੜੀ ਤੋਂ ਇੱਕਦਮ ਜਦ ਆਪਾਂ ਤਾਰ ਦਾਂਗੇ, ਘੋੜੀ ਗਰਮ, ਜਾਨਵਰ ਆਪਣਾ ਗਰਮ ਸਰਦ ਹੋ ਸਕਦਾ। ਤਾਂ ਕਰਕੇ ਜਦ ਵੀ Riding ਤੋਂ ਆਣਾ, ਪਹਿਲਾਂ ਥੋੜੀ ਐਵੇਂ ਕਾਠੀ ਨੂੰ ਹਿਲਾ ਕੇ ਫੇਰ ਤਾਰਨੀ ਆ ਕਾਠੀ ਆਪਾਂ ਨੇ। ਹਾਂ, ਥੋੜੀ ਜਿਹੀ ਹਵਾ ਲੱਗ ਜਾਂਦੀ ਥੋੜੀ ਜਿਹੀ, ਇਹਦੇ ਨਾਲ ਇਹ ਆ ਵੀ ਜਾਨਵਰ ਗਰਮ ਸਰਦ ਹੋਣ ਦਾ ਡਰ ਘਟ ਜਾਂਦਾ। ਇੱਕੋ ਦਮ ਜੇ ਆਪਾਂ ਤਾਰ ਦਾਂਗੇ, ਜਾਨਵਰ ਨੂੰ ਬਿਮਾਰ ਹੋ ਸਕਦਾ। ਲੋ ਜੀ, ਕੱਟ ਦੇ। ਤੇ ਹੁਣ ਆਪਾਂ ਇਹਦਾ ਲੇਟਾ ਮਰਾਨੇ ਆ। ਚਲਾ ਪੁੱਤ ਆ ਜਾ, ਇਹਨੇ ਤਾਂ ਲੇਟਾ ਮਾਰ ਲੈਣਾ ਹੁਣੇ। ਤੇ ਸਟਾਰਟ।
ਲੈ ਵੀ ਆਪਣਾ ਥਕੇਵਾ ਲਾ ਲਿਆ ਇਹਨੇ ਹੁਣ। ਹੁਣ ਚਾਹੇ ਇਹਨੂੰ ਫੇਰ ਦੁਬਾਰਾ ਲੈ ਚੱਲੋ ਕਿ ਨਹੀਂ।
ਹਾਂ, ਹੁਣ ਤਾਂ ਥਕਾਵਟ ਉਤਰ ਗਈ,
ਹੂੰ
ਬਸ ਹੁਣ ਇਹਨੂੰ ਵੀ ਲੇਟਾਂ ਮਰਾਨੇ ਆ।
ਮੈਂ ਇੱਕ ਗੱਲ ਦੇਖੀ ਐ, ਤਿੰਨੇ ਘੋੜੀਆਂ, ਇੱਕ ਇਹ, ਇੱਕ ਉਹ, ਇੱਕ ਉਹ, ਇਹ ਡਰਦੀਆਂ ਨਹੀਂ ਗੀਆਂ।
ਜਮਾ ਵੀ ਨਹੀਂ।
ਬਸ ਪੁੱਤ ਬਸ
ਚੱਲ
ਬਸ ਕੇ।
ਕਰਿਓ,
ਹਾਂਜੀ, ਲਿਆ ਲਗਾਮ ਲਾ ਪੁੱਤ।
ਲਗਾਮ ਤਾਰ ਤੇ ਇੱਕ ਮਿੰਟ।
ਕਰਤੀ।
ਹਾਂਜੀ, ਬਸ ਆ ਲਓ, ਕਾਠੀ ਤਾਰਤੀ ਆ, ਲਗਾਮ ਤਾਰ ਕੇ ਇਹਦਾ ਲੇਟਾਂ ਮਰਾਈਏ।
ਹਾਂ, ਇਹ ਖਤਰਨਾਕ ਘੋੜੀ ਹੈ ਸਾਰੀਆਂ ਘੋੜੀਆਂ ਨਾਲੋਂ,
ਇਹ ਤਾਂ ਪੂਰੀ ਖਤਰਨਾਕ ਹੈ।
ਪੂਰੀ ਖਤਰਨਾਕ ਸੱਚੀ। ਜੇ ਪੁੱਛੇ ਇਹ ਘੋੜੀ ਨੂੰ ਤਾਂ ਤੁਸੀਂ ਜਿੱਧਰ ਨੂੰ ਮਰਜ਼ੀ ਸਿੱਧੀ ਕਰ ਦਿਓ, ਚਾਹੇ ਰੇਲ ਗੱਡੀ ਕੰਨੀ ਨੂੰ ਸਿੱਧੀ ਕਰ ਦਿਓ, ਉਧਰ ਨੂੰ ਵੀ ਨਹੀਂ ਡਰਦੀ ਇਹ।
ਖੜ ਜਾ, ਆ ਲੋ।
ਆ ਲਓ, ਆ ਰੱਖ ਦਿਓ। ਹੁਣ ਮਾਰੂਗੀ ਲੇਟਾ। ਚੱਲ ਪੁੱਤ ਨਾ ਮਾਰ ਲਾ ਲੇਟਾ ਬਸ। ਹਲੇ ਵੀ ਨਹੀਂ ਉਹ ਹੋਈ ਸ਼ਾਂਤ, ਗੇੜਾ ਵੀ ਕਢਾ ਲਿਆ ਇਹਦਾ, ਹਲੇ ਵੀ ਕਰੰਟ ਪੂਰਾ ਦਿਖਾ ਰਹੀ ਆ।
ਨਾ। ਇਹੋ ਜਿਹੀਆਂ ਘੋੜੀਆਂ ਬਿਰਲੀਆਂ ਬਿਰਲੀਆਂ ਹੀ ਮਿਲਦੀਆਂ ਨੇ।
ਹਾਂ, ਸਾਹ ਬਹੁਤ ਸਾਹ ਬਹੁਤ ਪੱਕਾ ਘੋੜੀ ਦਾ।
ਕਿਰਾਂ ਲਵੇ। ਹਾਂ, ਸਾਹ ਬਹੁਤ ਪੱਕਾ।
ਲੈ ਵੀ ਹੁਣ ਪੂਰਾ ਥਕਾਵਟ ਲਾਊਗੀ ਆਪਣੀ।
ਇਹੋ ਜਿਹੀਆਂ ਘੋੜੀਆਂ ਬਰੀਡਿੰਗ ਲਈ ਬਹੁਤ ਵਧੀਆ ਨੇ।
ਹਾਂ, ਬੱਚੇ ਵੀ ਬਹੁਤ ਟੌਪ ਦੇ ਆਉਂਦੇ ਨੇ ਇਹ ਜਿਹੀਆਂ ਘੋੜੀਆਂ ਦੇ।
ਹਾਂ, ਖੁੱਲੇ ਡੁੱਲੇ। ਹੂੰ ਨਹੀਂ ਨਹੀਂ, ਥੱਕੀ ਕਿੱਥੇ ਆ ਇਹ?
ਥੱਕ ਗਈ ਇਹ ਤਾਂ ਕਹਿੰਦੀ ਆ ਦੁਬਾਰਾ ਲੈ ਜਾਓ।
ਇਹ ਤਾਂ ਜਿੱਧਰ ਮਰਜ਼ੀ ਲੈ ਚੱਲੋ ਇਹਨੂੰ ਫੇਰ। ਚੱਲ ਪੁੱਤ, ਲਾ ਦੇ ਇਹਨੂੰ ਅੰਦਰ।
ਝਾੜ ਲਿਆ ਪਿੰਡਾ, ਹੋ ਗਈ ਥਕਾਵਟ ਦੂਰ।
ਆਹਾ।
ਚੱਲ। ਤੇ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਮਿਲਾਂਗੇ ਤੁਹਾਨੂੰ ਹੋਰ ਵੀ ਘੈਂਟ ਘੈਂਟ ਵੀਡੀਓ ਦੇ ਨਾਲ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।